ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੰਢਿਆਂ ਵਾਲੇ ਗੱਟੇ ਦਾ ਸਕਰੱਬ, ਭਾਂਡੇ ਮਾਂਜਣ ਵਾਲੇ ਸਕਰੱਬ ਬਣਾਵਾਂਗੇ ਇਸ ਗੱਟੇ ਦੇ। ਇਹਨੂੰ ਆਪਾਂ ਐ ਮੋੜ ਕੇ, ਤੂੰ ਨਾ ਵਿੱਚ ਮੋੜ, ਐ ਮੋੜ ਕੇ, ਥੱਲੋਂ ਮੁੜਦਾ ਨਹੀਂ ਦੀਂਹਦਾ। ਇਹਦੇ ਆਪਾਂ ਸਾਰੇ ਫੂਸ ਪੜਾੜੇ ਜਿਹੇ ਵਿੱਚ ਹੀ ਦੇ ਦਾਂਗੇ। ਇੱਥੇ ਸਿਉਣ ਲਾਉਣੀ ਆ, ਇੱਥੋਂ ਇੱਥੇ, ਇੱਥੋਂ, ਬਸ ਇਹ ਤਿੰਨ ਥਾਂ ਬਸ ਲਾਉਣੀ ਸਿਉਣ। ਇੱਥੋਂ ਸ਼ੁਰੂ ਕਰਾਂਗੇ ਆਪਾਂ। ਇਹ ਆਪਾਂ ਐਂ ਸਿਉਂ ਲਾਂਗੇ। ਬਾਵਾ ਫੈਮਲੀ 786 ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਤੁਸੀਂ ਸਾਰੇ ਦੇਖਦੇ ਰਹਿੰਦੇ ਹੋ, ਬਹੁਤ ਪਿਆਰ ਭਰਿਆ ਤੁਸੀਂ ਪਿਆਰ ਦੇ ਰਹੇ ਹੋ, ਐਵੇਂ ਪਿਆਰ ਦਿੰਦੇ ਰਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬਣ ਗਏ ਆਪਣੇ ਭਾਂਡੇ ਮਾਂਜਣ ਵਾਸਤੇ ਸਕਰੱਬ। ਗੱਟਾ ਆਪਣਾ ਬੇਕਾਰ ਸੀ ਗੰਢਿਆਂ ਵਾਲਾ। ਜੀ ਕਰੇ ਭਾਵੇਂ ਦੀ ਐਵੇਂ ਕੋਰਾਂ ਲਾ ਲਓ, ਚਾਹੇ ਐਵੇਂ ਵੀ ਠੀਕ ਨੇ। ਇੰਨੇ ਬਣ ਗਏ, ਬਹੁਤ ਬਣ ਗਏ ਤਾਂ। ਸਤਿ ਸ਼੍ਰੀ ਅਕਾਲ ਜੀ।